ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon dairy farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਦੇ ਵਿੱਚ ਟੋਟਲ ਆਪਾਂ ਤੁਹਾਨੂੰ ਪੰਜ ਵਹਿੜਾਂ ਦਿਖਾਵਾਂਗੇ ਤੇ ਤਿੰਨ ਕੁ ਲਗਭਗ ਸੂਈਆਂ ਵੇ, ਦੋ ਹੈਗੇ ਗੱਭਣਾਂ। ਕੱਲੇ ਕੱਲੇ ਨਗ ਬਾਰੇ ਰੇਟ ਡਿਟੇਲ ਆਪਾਂ ਵੀਰ ਤੋਂ ਪੁੱਛਾਂਗੇ। ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ਼੍ਰੀ ਅਕਾਲ ਬਾਈ। ਨਾਮ ਬਾਈ ਗੁਰਸੇਵਕ ਸਿੰਘ, ਪਿੰਡ ਦੀਪਗੜ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ?
ਬਾਹਠ ਅੱਠ ਬਿਆਲੀ ਤੀਹ ਚਾਰ ਬਹੱਤਰ ਜੀ।
ਬਾਹਠ ਅੱਠ ਸੌ ਬਿਆਲੀ ਤੀਹ ਚਾਰ ਸੌ ਬਹੱਤਰ।
ਹਾਂਜੀ।
ਠੀਕ ਹੈ, ਗਾਵਾਂ ਰੂਟੀਨ ਚ ਆਉਂਦੀਆਂ ਜਾਂਦੀਆਂ ਹੁਣ ਆਪਣੇ ਕੋਲ?
ਗਾਂਆਂ ਆਉਂਦੀਆਂ ਡੇਲੀ ਆਪਣੇ
ਠੀਕ ਆ, ਪੰਜ ਵਹਿੜਾਂ ਆਪਣੇ ਕੋਲੇ ਅੱਜ ਹਾਜ਼ਰ ਆ।
ਪੰਜ ਹਜ਼ਾਰ, ਚਾਰ ਸੂਈਆਂ ਦੀਆਂ ਜੀ ਤਾਜ਼ੀਆਂ, ਤਿੰਨ ਤਾਜ਼ੀਆਂ ਸੂਈਆਂ ਵਾ ਜੀ, ਇੱਕ ਡੂਢ ਕੁ ਮਹੀਨੇ ਸੂਈ ਵੀ ਆ, ਇੱਕ ਫਿਰ ਗੱਭਣ ਆ ਜੀ।
ਠੀਕ ਹੈ ਜੀ। ਪਹਿਲਾ ਨੰਬਰ ਜਿਹੜੀ ਵੱਛੀ ਦੇਖ ਰਹੇ ਆ, ਕਿਹੜਾ ਸੂਆ ਸੂਈ ਹੈ ਵੀਰ?
ਇਹ ਦੂਜਾ ਸੂਆ ਸੂਈ ਹੈ ਜੀ।
ਬੱਚਾ ਕੀ ਹੈ ਮਗਰ?
ਬੱਚਾ ਬੱਚਾ ਜੀ।
ਕਿੰਨਾ ਦਿਨ ਹੋ ਗਿਆ ਸੂਈ ਨੂੰ?
ਇਹਨੂੰ ਕੱਲ੍ਹ ਦੀ ਸੂਈ ਹੈ, ਕੱਲ੍ਹ ਸੁਬਾਹ ਦੀ।
ਜੇਰ ਜੁਰ ਜਮਾ ਡਨ?
ਗਰੰਟੀ ਹੈ ਜੀ।
ਦੁੱਧ ਕਿੰਨਾ ਕੁ ਚੋਣ ਵਾਲਾ?
ਦੁੱਧ ਅਜੇ ਖਾਲੀ ਕਰੀ ਨਹੀਂ, ਦਸ ਬਾਰਾਂ ਕਿਲੋ ਦੁੱਧ ਚੋਣੇ ਆ ਜੀ, ਦਸ ਕਿਲੋ ਚਵਾਈ ਕਰਨੀ ਹੈ ਜੀ।
ਸਵੇਰ ਦਾ ਟਾਈਮ ਹੈ, ਚਵਾਈ ਆਪਾਂ ਸਾਰਿਆਂ ਦੀ ਕਰਨੀ ਹੈ। ਸੋ ਵੀਰ ਮੈਂ ਪਿੰਡੋਂ ਹੀ ਵੀਡੀਓ ਕਵਰ ਕਰਦਾ ਪਿਆ ਤੇ ਟਾਈਮ ਹਲੇ ਆਪਣਾ ਹੋਇਆਗਾ ਪੌਣੇ ਅੱਠ ਦਾ।
ਆਦੇ ਹਾਂਜੀ ਹਾਂਜੀ।
ਰੇਟ ਵੀਰ ਕੀ ਰਹੂ ਇਹਦਾ?
ਇਹ ਸਤਵੰਜਾ ਹਜ਼ਾਰ ਰੁਪਏ ਦੀ ਵੱਛੀ ਦੇ ਦਾਂਗੇ ਜੀ।
ਸਤਵੰਜਾ ਹਜ਼ਾਰ ਦੀ ਵੱਛੀ ਆਪਾਂ ਦੇ ਦਾਂਗੇ, ਮੌਕੇ ਤੇ ਗੁੰਜਾਇਸ਼ ਵਗੈਰਾ ਹੋ ਜਾਊਗੀ।
ਹਾਂਜੀ। ਹਾਂ, ਮਾਣ ਤਾਨ ਆਏ ਬੰਦੇ ਜ਼ਰੂਰ ਕਰਾਂਗੇ।
ਠੀਕ ਹੈ, ਦੁੱਧ ਕਿੰਨਾ ਕੁ ਮੰਨ ਕੇ ਚੱਲੇ ਬੰਦਾ?
ਦੁੱਧ ਸੋਲਾਂ ਸਤਾਰਾਂ ਕਿਲੋ ਵਾਲੀ
ਠੀਕ ਹੈ, ਸੋਲਾਂ ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਲੇ। ਰੇਟ ਆ ਗਿਆ ਜੈਨੂਅਨ ਜਾਂ ਸਤਵੰਜਾ ਹਜ਼ਾਰ ਰੁਪਈਆ, ਮੌਕੇ ਤੇ ਗੁੰਜਾਇਸ਼ ਵਗੈਰਾ ਹੋ ਜਾਊਗੀ। ਸੋ ਫੇਸ ਬਿਊਟੀ ਵਗੈਰਾ ਦੇਖੋ, ਸੋਹਣੀ ਸਾਫ ਸੁਥਰੀ ਤੇ ਕੰਪੈਕਟ ਹਵਾਨਾ, ਦੂਜਾ ਸੂਆ ਤਾਜੀ ਸੂਈ ਆ, ਜੇਰ ਧਾਰ ਬਿਲਕੁਲ ਟੋਟਲ ਕੰਮ ਡਨ ਹੈਗਾ। ਸਤਵੰਜਾ ਹਜ਼ਾਰ ਰੁਪਏ ਮੁੱਲ ਆ, ਮੌਕੇ ਤੇ ਮਾਨਦਾਨ ਹੋ ਜੂ। ਤੇ ਸੋਲਾਂ ਕਿਲੋ ਦੁੱਧ ਕਹਿੰਦਾ ਤਾਂ ਹਕੀਕਤ ਇੰਨਾ ਕੁ ਪਾਉਣ ਵਾਲੇ ਤਾਂ ਵੈੜ ਆਪਾਂ ਨੂੰ ਦੀਨੀ ਵੀ ਹੈਗੀ ਆ ਜਮਾ
ਬਈ। ਹਾਂ ਜੀ, ਬਾਕੀ ਪਤਾ ਕੀ ਹੁੰਦਾ ਜੀ, ਦੁੱਧ ਮੇਨ ਗੱਲ ਆ ਸੇਵਾ ਜੇ ਜੇ ਆਪਾਂ ਖੁਰਾਕ ਪਾ ਲਾਂਗੇ ਉਹ ਜਿਹੇ ਜਾਨਵਰ ਨੇ ਆਪਾਂ ਨੂੰ ਫਲ ਦੇਣੇ ਨਹੀਂ।
ਜੀ। ਤੇ ਅੱਗੇ ਦੋ ਨੰਬਰ ਜਿਹੜੀ ਆਪਾਂ ਦੇਖ ਰਹੇ ਆ, ਇਹ ਗੱਭਣ ਆ ਗਈ ਹੈ ਨਾ
ਇਹ ਵੱਡੀ ਵੈੜ ਗੱਭਣ ਆ ਜੀ, ਉਹ
ਜੀ? ਇਹ ਕਿਹੜਾ ਸੂਆ ਸੂਰੀ ਆ ਬਾਈ ਜੀ?
ਇਹ ਦੂਜਾ ਸੂਆ ਸੂੰਦੀ ਹੈ ਜੀ। ਇਹਨੇ ਬਲੂਨ ਨੇ ਤੇਈ ਚੌਵੀ ਕਿਲੋ ਦੁੱਧ ਦਿੱਤਾ ਵਾ, ਦੁੱਧ ਚੱਲਣਾ ਪੱਚੀ ਕਿਲੋ ਤੋਂ ਬਾਹਰ, ਗਰੰਟੀ ਹੈ ਜੀ।
ਥੋੜੀ ਐਰ ਸ਼ਹਿਰ ਦੇ ਅਟੈਚਮੈਂਟ ਜੇ ਚ ਆ ਗਈ ਹੈ ਨਾ
ਹਾਂਜੀ, ਥੋੜਾ ਜਿਹਾ ਕ੍ਰਾਸ ਦਾ ਯਾਰ ਫਿਰ ਦਾ ਮੰਨ ਲਓ ਟੱਚ ਜਿਹਾ ਥੋੜਾ ਹੀ ਆਇਆ ਹੈਗਾ, ਤੇ ਮੰਨ ਲਓ ਵੀ ਦੁੱਧ ਦਾ ਪੱਚੀ ਕਿਲੋ ਤੋਂ ਬਾਹਰ ਵਾਲੀ ਚੌਵੀ ਪੱਚੀ ਕਿਲੋ ਬਣ ਕੇ ਜਿਹੜਾ ਵੀ ਮਰਜ਼ੀ ਲੈ ਜਾਓ, ਪੰਜ ਚਾਰ ਦਿਨ ਕੱਢ ਦੂਗਾ।
ਜੀ। ਠੀਕ ਹੈ, ਪੰਜ ਚਾਰ ਕਰਿਆਨੇ ਦੇ ਸੂਣ ਚ ਬਾਕੀ ਆ ਤੇ ਵੱਡੀ ਵੱਡੀ ਹੁੰਦੜ ਹੇਲ ਬਹੁਤ ਆ ਹਨਾ। ਤੇ ਇਹਦਾ ਵੀਰੇ ਆਪਾਂ ਰੇਟ ਕੀ ਰੱਖਿਆ ਵੇਚਣ ਵਾਲਾ?
ਇਹਦਾ ਆਪਾਂ ਰੇਟ ਪਚਾਸੀ ਹਜ਼ਾਰ ਰੁਪਏ, ਬਿਆਸੀ ਹਜ਼ਾਰ ਦੀ ਆਪਾਂ ਦੇਣੀ ਆ ਵੈੜ।
ਠੀਕ ਹੈ, ਰੇਟ ਪਚਾਸੀ ਹਜ਼ਾਰ, ਬਿਆਸੀ ਹਜ਼ਾਰ ਦੀ ਵੈੜ ਆਪਾਂ ਦੇਣੀ ਆ।
ਹਾਂਜੀ,
ਠੀਕ ਹੈ, ਲਿੱਸੀ ਨਾ ਵੀ ਕਿਸੇ ਪਾਸੋਂ ਨਹੀਂ ਹਨਾ
ਬਸ ਸਾਹਮਣੇ ਆ ਜਿਹੜਾ ਵੀਰ ਆਊਗਾ। ਬਾਕੀ ਇੱਥੇ ਆ ਕੇ ਆਪਾਂ ਕਹਿੰਦੇ ਉਹਨਾਂ ਵਿੱਚ ਹੁਣ ਵੀਰ ਆਨਲਾਈਨ ਵੀ ਮੰਗਾ ਲੈਂਦੇ ਆਪਣੇ ਤੋਂ, ਤੇ ਆਪਾਂ ਵੈਸੇ ਜ਼ਿਆਦਾਤਰ ਮੈਂ ਤਾਂ ਇਹ ਕਹਿੰਦਾ ਹੁੰਦਾ ਵੀ ਆ ਕੇ ਤਸੱਲੀ ਕਰਕੇ ਫੇਰ ਲੈ ਕੇ ਜਾਓ ਜੀ ਨਾ।
ਜੀ। ਅੱਛਾ, ਕੋਲੇ ਆ ਕੇ ਦੇਖ ਕੇ ਤਸੱਲੀ ਕਰਕੇ ਲਓ ਜਾਵਾਂ ਯਾਰ।
ਹਾਂ, ਜਦੋਂ ਪੈਸੇ ਲਾਉਣੇ ਆ ਜੀ, ਅੱਜ ਤਸੱਲੀ ਕਰਕੇ ਲੈ ਕੇ ਜਾਓ, ਕੋਈ ਚੱਕਰ ਨਹੀਂ।
ਇਹ ਆਪਾਂ ਦੇਣੀ ਪਚਾਸੀ ਦੀ ਹੈ, ਦੁੱਧ ਪੱਚੀ ਮੰਨ ਲੇ ਬੰਦਾ
ਬਿਆਸੀ ਹਜ਼ਾਰ ਰੁਪਏ ਦੀ ਬੈਠ ਦੇਣਾ। ਦੁੱਧ ਆਪਦੇ ਹਿਸਾਬ ਨਾਲ ਮੰਨ ਲਏ, ਦੁੱਧ ਪੱਚੀ ਤੋਂ ਬਾਹਰ ਚੱਲਣਾ ਬੈਠ ਨਹੀਂ।
ਜੀ। ਪਰ ਲੇਵੇ ਲੂਵੇ ਦੀ ਬੜੀ ਸਾਫ ਸੁਥਰੀ ਹੈ ਹਨਾ। ਅੱਗੇ ਆ ਜਾਓ ਤਿੰਨ ਨੰਬਰ ਤੇ ਜਰਸੀ ਹਨਾ, ਵਾਈਟ ਕਲਰ ਚ ਆ ਗਈ।
ਹਾਂਜੀ, ਜਰਸੀ ਆ ਜੀ, ਇਹਨੂੰ ਤੀਜਾ ਦਿਨ ਸੂਈ ਨੂੰ ਆ ਜੀ ਅੱਜ, ਨਾੜੂਆ ਨਾਲ ਆ ਗਿਆ, ਇਹਦਾ ਬੱਚਾ ਬੱਚਾ ਹੈਗਾ ਜੀ।
ਠੀਕ ਹੈ, ਨਾੜੂਆ ਨਾਲ ਆ ਜਾਵਾਂ ਹਨਾ। ਤੇ ਜੇਰ ਜਰੋਕੇ ਆ।
ਜੇਰ ਜੂਰ ਓਕੇ ਆ ਜੀ। ਇਹ ਅੱਜ ਖਾਲੀ ਕਰਨੀ ਆ, ਜੇ ਬਾਰਾਂ ਕਿਲੋ ਦੁੱਧ ਚੋਂਦੇ ਹੋਵਾਂਗੇ ਥੱਲੋਂ, ਖਾਲੀ ਕਰੀ ਨਹੀਂ ਸੀਗਾ ਅੱਜ, ਹੁਣ ਖਾਲੀ ਕਰ ਦਾਂਗੇ।
ਠੀਕ ਹੈ, ਚੋਣ ਚਵਾ ਕਿਵੇਂ ਆ?
ਦੁੱਧ ਵੀ ਇੱਕ ਨੰਬਰ ਪੋਲੀ ਚਵਾਈ ਹੈ ਜੀ, ਪੂਰੀ ਠੰਡੀ ਸੀਲ ਆ ਜੀ।
ਠੀਕ ਹੈ, ਦੂਜਾ ਸੂਆ ਕਹਿੰਦਾ ਆਪਾਂ ਦੁੱਧ ਦਾ ਅੰਦਾਜ਼ਾ ਹਲੇ ਆਪਾਂ ਖਾਲੀ ਕਰਨੀ ਆ।
ਹਾਂਜੀ,
ਅੰਦਾਜ਼ਾ ਕਿੰਨਾ ਕੁ ਪਾ ਦੂ ਦੁੱਧ ਇਹ?
ਦੁੱਧ ਵੀਹ ਤੋਂ ਬਾਹਰ ਚੱਲਣਾ ਜੀ ਇਹਨੇ।
ਠੀਕ ਹੈ।
ਹਾਂਜੀ,
ਸੋ ਦੁੱਧ ਆਪਾਂ ਕਹਿੰਦਾ ਆਪਾਂ ਹਿਸਾਬ ਜਿਹਾ ਲਾਈਏ ਵੀ ਵੀਹ ਕਿਲੋ ਦੁੱਧ ਖਰਾ ਪਾਉਣ ਵਾਲੀ ਹੈਗੀ ਹੈ ਜਮਾ। ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ, ਸੋਹਣੀ ਸਾਫ ਸੁਥਰੀ ਰਾਜੀ ਸਮੀ ਬੜੀ ਵੀ, ਲਿੱਸੀ ਨਾ ਵੀ ਕਿਸੇ ਪਾਸਿਓਂ ਨਹੀਂ। ਤੇ ਤੀਜਾ ਦਿਨ ਸੂਈ ਨੇ, ਬੱਚਾ ਮੇਲ ਕਾਫ ਆ, ਵੀਹ ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਜੀ। ਇਹਦਾ ਰੇਟ ਕੀ ਰਹਿਣਾ?
ਇਹ ਆਪਾਂ ਹਾਂ ਨਾ ਜੀ ਪਝੱਤਰ ਹਜ਼ਾਰ ਰੁਪਏ ਦੇ ਦਾਂਗੇ।
ਮੌਕੇ ਤੇ ਗੁੰਜਾਇਸ਼ ਹੋ ਜੂਗੀ।
ਕਰ ਦਾਂਗੇ, ਕੋਈ ਗੱਲ ਨਹੀਂ।
ਸੋ ਪਝੱਤਰ ਹਜ਼ਾਰ ਚੋਂ ਮੌਕੇ ਤੇ ਗੁੰਜਾਇਸ਼ ਹੋ ਜੂਗੀ। ਇਹ ਗੱਲ ਆਪਾਂ ਦੁਬਾਰਾ ਦੱਸ ਦਈਏ ਵਿੱਚ ਵੀ ਕਰਾਂਗੇ। ਦੁੱਧ ਰੋਕਿਆ ਵਾ, ਸਵੇਰ ਦਾ ਟਾਈਮ ਆ ਬਾਈ ਜੀ, ਚੋਣੀਆਂ ਇਹ ਜਮਾ ਡੰਗ ਤੇ ਆ ਵਹਿੜਾ ਜਮਾ ਹਨਾ ਬਾਈ।
ਹਾਂ, ਚੋਣੀਆਂ ਵੀਰੇ ਹੁਣ ਵੀਡੀਓ ਬਣ ਗਈ, ਹੁਣ ਇਹ ਤੋਂ ਬਾਅਦ ਬਸ ਵੀਡੀਓ ਬਣਾਉਣ ਸਾਰ ਚੋਣੀ।
ਦੇ ਬਾਅਦ ਚੋਈਆਂ ਜਾਣੀਆਂ, ਸਵਾ ਅੱਠ ਸਾਢੇ ਅੱਠ ਚੋਈਆਂ ਜਾਣਗੀਆਂ।
ਹਾਂਜੀ,
ਤੇ ਅੱਗੇ ਚੌਥੇ ਨੰਬਰ ਤੇ ਆਪਾਂ ਦੇਖਦੇ ਪਏ ਹਾਂ, ਪਲੂਣ ਵੱਛੀ ਲੱਗਦੀ ਆ ਹਨਾ ਜੀ।
ਹਾਂ, ਪਲੂਣ ਆ ਜੀ, ਕ੍ਰਾਸ ਆ ਤੇ ਇਹ ਸੁਬਹ ਹੀ ਸੂਈ ਆ, ਤਿੰਨ ਇੱਕ ਡੂਢ ਵਜੇ ਸੂਈ ਹੋਊਗੀ।
ਜੀ
ਤੇ ਬੱਚਾ ਬੱਚੀ ਦੇ ਵੀ। ਚਲੋ ਇਹਦੀ ਵੀਡੀਓ ਵੈਸੇ ਆਪਾਂ ਬਣਾਉਣੀ ਨਹੀਂ ਸੀ, ਮੈਨੂੰ ਇਹ ਦੋ ਦਿਨ ਰੁੱਕ ਕੇ ਬਣਾ ਲਾਂਗੇ।
ਜੀ।
ਜੇਰ 'ਚ ਆਪਾਂ ਓਕੇ ਆ ਇਹਦਾ ਤੇ ਦੁੱਧੋਂ ਕੇ ਰਾਹੇ ਚੋਤੀ।
ਅੱਛਾ, ਪਲੂਣ ਦਾ ਫਿਰ ਕਿਹੜਾ ਸਾਫ਼ ਕਰਨੀ ਪੈਂਦੀ ਹੈ।
ਹਾਂ ਹਾਂ, ਇਹ ਆਪਾਂ ਖੜੇ ਵੀ ਦਿਖਾ ਦਿਓ, ਕੋਈ ਗੱਲ ਨੀ, ਜਿਹੜੇ ਵੀ ਨੂੰ ਚੱਲਦੀ ਲੈ ਜਾਓ, ਦੁੱਧ ਵੀਹ ਤੋਂ ਬਾਹਰ ਦੇਣਾ ਬੱਚੀ ਨੇ, ਵੱਡੀ ਬੁੱਢੀ ਬਹੁਤਾ। ਉਹ ਹਲਕਾ ਡਰਦੀ ਹੈਗੀ, ਹਲਕੀ ਔਲ ਕਰਦੀ ਹੈ, ਇਹ ਆਪਾਂ ਖੜਾ ਕੇ ਦੇਵਾਂਗੇ।
ਇਹਦਾ ਰੇਟ ਕੀ ਆ?
ਇਹ ਰੇਟ ਤਾਂ ਫੋਨ ਤੇ ਹੀ ਕਰਾਂਗੇ ਜੀ, ਆਪਣੇ ਕੋਲ ਚਾਰ ਦਿਨ ਖੜ ਗਈ, ਉਸ ਹਿਸਾਬ ਨਾਲ ਹੋ ਜੂਗੀ।
ਠੀਕ ਹੈ। ਅੱਗੇ ਅੰਦਰ ਖੜੀ ਹੈ ਇੱਕ ਸਾਹੀਵਾਲ ਚ ਹਨਾ?
ਉਹ ਸਾਹੀਵਾਲ ਆ ਜੀ।
ਠੀਕ ਹੈ, ਲੈ ਵੀ ਕੱਢ ਕੇ ਲਾਲੀ ਨੂੰ ਬਾਹਰ ਨੂੰ। ਉਹ ਕਿਹੜਾ ਸੂਆ ਸੂੰਦੀ ਹੈ ਜੀ?
ਉਹ ਦੂਜਾ ਸੂਆ ਸੂਈ ਹੋਈ ਆ ਆਪਾਂ, ਸੌਰੀ, ਪਹਿਲਾ ਸੂਆ ਸੂਈ ਹੋਈ ਆ ਜੀ, ਮੂੰਹੋਂ ਵੀ ਦੰਦਾਂ 'ਚ ਚਾਰ ਸੌ।
ਅੱਛਾ, ਆਹ ਬੱਚਾ ਇਹਦਾ ਹੈ
ਹਾਂ, ਉਹ ਬੱਚਾ ਇਹਨੂੰ ਸੂਈ ਨੂੰ ਹੋ ਗਿਆ ਡੂਢ ਪੌਣੇ ਦੋ ਮਹੀਨੇ ਹੋ ਗਏ ਹੋਣਗੇ ਜੀ।
ਜੀ।
ਦੁੱਧ ਗਿਆਰਾਂ ਬਾਰਾਂ ਕਿਲੋ ਹੁਣ ਇਸ ਟਾਈਮ ਹਾਜ਼ਰ ਆ, ਠੰਡੀ ਸੀ ਆ, ਪੂਰੀ ਵਧੀਆ ਕੋਈ
ਠੀਕ ਹੈ, ਠੰਡੀ ਸੀਲ ਪੂਰੀ ਓਕੇ ਹੈ ਜਮਾ।
ਨਹੀਂ ਨਹੀਂ ਗਰਮ ਨਹੀਂ ਜੀ।
ਇਹਦਾ ਰੇਟ ਕੀ ਰਹੂਗਾ?
ਇਹ ਆਪਾਂ ਹਾਂ ਨਾ ਜੀ ਪੈਂਤੀ ਹਜ਼ਾਰ ਰੁਪਏ ਦੇ ਦਾਂਗੇ।
ਪੈਂਤੀ ਹਜ਼ਾਰ ਦੀ ਗਿਆਰਾਂ ਕਿਲੋ ਜਮਾ ਨਿਬੜ ਜੂ
ਹਾਂਜੀ ਹਾਂ, ਲੱਖ ਵਾਲੀ ਮੱਝ ਦਾ ਆਹ ਕੰਮ ਆ ਜੀ ਇਹਦਾ, ਦੁੱਧ ਮੱਝਾਂ ਦਾ।
ਜੀ। ਸੋ ਗਿਆਰਾਂ ਕਿਲੋ ਦੁੱਧ ਤੇ ਰੇਟ ਜਮਾ ਜੈਨ ਹੋਣ ਜਾ ਇਹਦਾ ਕਰਿਆ ਹੈਗਾ ਪੈਂਤੀ ਹਜ਼ਾਰ ਰੁਪਿਆ। ਸੋ ਵੀਰੋ, ਤੋਰਾ ਵਗੈਰਾ ਦੇਖੋ ਬੈਠਦਾ ਯਾਰ, ਬੱਚੀ ਪਾਲਣ ਨਾਲ ਤਾਂ ਮੈਂ ਕਹਿੰਦਾ ਜਮਾ ਬੈਟਰ ਆ ਕੰਮ ਹਨਾ।
ਬਾਕੀ ਜਿਹਦੇ ਵੀ ਨੂੰ ਸਮਝ, ਜਿਹਨੇ ਘਰੇ ਮੱਝ ਤੇ ਰੁਪਈਏ ਲਾਉਣੇ ਚਾਹੇ ਲੈ ਜਾਏ ਜੀ, ਵਧੀਆ ਚੀਜ਼।
ਠੀਕ ਹੈ, ਕਹਿੰਦਾ ਬਸ ਦਸ ਕਿਲੋ ਮੰਨ ਕੇ ਹੀ ਲੈ ਜੇ ਬੰਦਾ
ਬਸ ਦੋ ਡੰਗ ਚੋ ਕੇ ਲੈ ਕੇ ਜਾਵਾਂਗੇ।
ਜੀ। ਸੋ ਵੀਰੋ, ਦੋ ਡੰਗ ਚੋ ਕੇ ਇਥੋਂ ਤਸੱਲੀ ਕਰਕੇ ਲੈ ਕੇ ਜਾਇਓ। ਤੇ ਨੰਬਰ ਆਪਣਾ ਬਾਹਠ ਅੱਠ ਬਿਆਲੀ ਤੀਹ ਚਾਰ ਬਹੱਤਰ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ।
ਤੀਹ ਚਾਰ ਬਹੱਤਰ।
ਕਾਫੀ ਗਾਵਾਂ ਦਿਖਾਦੇ ਹਾਂ, ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।